ਸਾਰਿਆਂ ਨੂੰ ਪਿਆਰ ਭਰੀ Sat Shri Akaal ji। ਤਾਂ dosto ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ dosto ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਲੁਧਿਆਣੇ ਦੇ ਇੱਕ ਹੋਰ ਫੈਸ਼ਨ ਕਿੰਗ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਆਪਣੀ ਵੀਡੀਓ ਵਿੱਚ ਦੱਸਦੀ ਹੋਈ ਹਾਂ ਜੀ, ਲੁਧਿਆਣੇ ਵਿੱਚ ਜਿਹੜਾ ਫੈਸ਼ਨ ਕਿੰਗ ਡਿਪਾਰਟਮੈਂਟਲ ਸਟੋਰ ਹੈ, ਇੱਕ ਤਰ੍ਹਾਂ ਨਾਲ ਮਾਲ ਹੈ ਤੇ ਇੱਥੇ ਬੜਾ ਹੀ ਵਧੀਆ ਸਮਾਨ ਮਿਲਦਾ ਹੈ ਜੀ। ਇੱਕੋ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਅਵੇਲੇਬਲ ਹੋ ਜਾਂਦਾ ਹੈ। ਤੇ ਲੁਧਿਆਣੇ ਵਿੱਚ ਇਹਨਾਂ ਦੀਆਂ ਪੂਰੀਆਂ 5 ਬ੍ਰਾਂਚਾਂ ਨੇ ਤੇ ਦੋ ਤਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਜੀ, ਇੱਕ ਜੀ ਸ਼ੇਰਪੁਰ ਵਾਲੀ ਤੇ ਦੂਸਰੀ ਜੀ ਘੰਟਾ ਘਰ ਕੋਲ ਜਿਹੜੀ ਹੈ ਨਾ ਫੈਸ਼ਨ ਕਿੰਗ, ਉਹ ਵੀ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਉਧਰ ਜਿਹੜੀ Gill Road side Fashion King ਹੈ ਜੀ, ਅੱਜ ਤੁਹਾਨੂੰ ਅਸੀਂ ਉਧਰ ਲੈ ਕੇ ਜਾਵਾਂਗੇ ਤੇ ਉੱਥੇ ਦੇਖਦੇ ਹਾਂ ਕੀ ਕੀ ਸਮਾਨ ਹੁੰਦਾ, ਸਾਰਾ ਕੁਝ, ਮਤਲਬ ਕੀ ਉਹਨਾਂ ਦਾ ਪ੍ਰਾਈਸ ਹੈ, ਉੱਥੇ ਕੀ ਕੀ ਵੈਰਾਈਟੀ ਹੈ, ਕਿਉਂਕਿ ਵਧੀਆ ਸਟੋਰ ਹੈ ਜੀ ਜਿਹੜਾ ਇਹ ਵਾਲਾ ਫੈਸ਼ਨ ਕਿੰਗ ਹੈ ਲੁਧਿਆਣੇ ਦਾ। ਇੱਥੇ ਤੁਹਾਨੂੰ ਲੇਡੀਜ਼ ਕੱਪੜੇ, ਜੁੱਤੀਆਂ, ਫੁੱਟਵੇਅਰ, ਬੱਚਿਆਂ ਦੇ ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਜੈਂਟਸ ਕੱਪੜੇ, ਫੁੱਟਵੇਅਰ, ਰਸੋਈ ਦਾ ਸਮਾਨ, ਸਟੇਸ਼ਨਰੀ ਦਾ ਸਮਾਨ, ਸਾਰਾ ਕੁਝ ਤੁਹਾਨੂੰ ਇੱਕੋ ਛੱਤ ਥੱਲੇ ਅਵੇਲੇਬਲ ਹੋ ਜਾਵੇਗਾ। ਔਰ ਇਹਨਾਂ ਦੀ ਸਭ ਤੋਂ ਵਧੀਆ ਗੱਲ ਇਹ ਹੈ ਜੀ, ਔਰ ਫਿਕਸ ਪ੍ਰਾਈਸ ਹੈ, ਕਿਉਂਕਿ ਹਰੇਕ ਚੀਜ਼ ਦੇ ਉੱਪਰ ਟੈਗ ਲੱਗੇ ਹੋਏ ਨੇ ਤੇ ਤੁਸੀਂ ਆਪਣੀ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਕੋਈ ਵੀ ਸਮਾਨ ਇੱਥੋਂ ਪਰਚੇਜ ਕਰ ਸਕਦੇ ਹੋ। ਬਹੁਤ ਹੀ ਵਧੀਆ ਕੁਆਲਿਟੀ ਦਾ ਸਮਾਨ ਹੁੰਦਾ ਜੀ ਔਰ ਬਹੁਤ ਹੀ ਜ਼ਿਆਦਾ ਕੁਆਂਟੀਟੀ ਹੁੰਦੀ ਔਰ ਮਤਲਬ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਦੇਰ ਨਾ ਕਰਦੇ ਹੋਏ ਸਿੱਧੇ ਚੱਲੀਏ ਲੁਧਿਆਣੇ ਦੇ ਗਿੱਲ ਰੋਡ ਤੇ। ਸ਼ਾਮ ਦਾ ਟਾਈਮ ਹੋ ਗਿਆ ਹੈ, ਅੱਜ ਹੈ ਜੀ ਸੰਡੇ, ਤੇ ਸੰਡੇ ਨੂੰ ਦੇਖਦੇ ਹਾਂ ਉੱਥੇ ਹੋਰ ਕੀ ਸੇਲ ਵਗੈਰਾ ਲੱਗਦੀ ਹੈ ਗਿੱਲ ਰੋਡ ਸਾਈਡ, ਕਿਉਂਕਿ ਸਾਡੇ ਘਰ ਤੋਂ ਜੀ ਕਾਫੀ ਮਤਲਬ ਫਰਕ ਨਾਲ ਤਾਂ ਹੈਗਾ ਹੀ ਹੈ ਜੀ, ਤਾਂ ਇਸ ਕਰਕੇ ਮਿਹਨਤ ਤਾਂ ਲੱਗਦੀ ਹੈ ਜੀ। ਤਾਂ ਤੁਸੀਂ ਕੀ ਕਰਨਾ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤਾਂ ਚਲੋ ਜੀ, ਹੁਣ ਬਿਨਾਂ ਟਾਈਮ ਵੇਸਟ ਕੀਤੇ ਅਸੀਂ ਚੱਲਦੇ ਹਾਂ ਜੀ ਲੁਧਿਆਣੇ ਦੇ ਫੈਸ਼ਨ ਕਿੰਗ। ਤਾਂ ਲੋ ਜੀ dosto, ਅਸੀਂ ਪਹੁੰਚ ਚੁੱਕੇ ਹਾਂ ਜੀ ਲੁਧਿਆਣੇ ਦੀ ਗਿੱਲ ਰੋਡ ਵਾਲੀ ਫੈਸ਼ਨ ਕਿੰਗ, ਜਿਹੜੀ ਕਿ ਬੱਸ ਅੱਡੇ ਵਾਲੀ ਸਾਈਡ ਤੇ ਹੀ ਹੈ ਜੀ। ਅਗਰ ਤੁਸੀਂ ਬਾਇਆ ਬੱਸ ਆਉਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਸੌਖਾ ਹੈ ਇੱਧਰ ਨੂੰ ਆਉਣਾ। ਤਾਂ ਦੇਖੋ ਜੀ, ਆਹ ਬਾਹਰ ਦੀ ਬਿਲਡਿੰਗ ਹੈ, ਉੱਪਰ ਸਾਰਾ ਕੁਝ ਲਿਖਿਆ ਹੋਇਆ ਹੈ ਜੀ ਕੀ ਕੀ ਅੰਦਰ ਸਮਾਨ ਮਿਲੇਗਾ। ਬਹੁਤ ਹੀ ਵਧੀਆ ਸਟੋਰ ਹੈ ਜੀ ਲੁਧਿਆਣੇ ਵਿੱਚ ਔਰ ਬ੍ਰਾਂਡਡ ਸਮਾਨ ਦਾ ਸਟੋਰ ਹੈ ਜੀ। ਇੱਥੇ ਤੁਹਾਨੂੰ ਨੋਨ ਬ੍ਰਾਂਡਡ ਸਮਾਨ ਨਹੀਂ ਮਿਲੇਗਾ, ਵਧੀਆ ਕੁਆਲਿਟੀ ਦਾ ਸਮਾਨ ਮਿਲੇਗਾ, ਕਿਉਂਕਿ ਏਰੀਏ ਦੇ ਹਿਸਾਬ ਨਾਲ ਇਹ ਸਾਰਾ ਕੁਝ ਹੁੰਦਾ ਹੈ ਨਾ ਫਿਰ। ਤਾਂ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਜੀ ਅੰਦਰ। ਤੇ ਇੱਥੇ ਜਿਹੜੇ ਸਟਾਫ ਸੀਗਾ ਬਹੁਤ ਹੀ ਵਧੀਆ ਕੋਆਪਰੇਟਿਵ ਸੀਗਾ ਤੇ ਮੈਨੂੰ ਸਪੈਸ਼ਲ ਭਾਜੀ ਹੋਰਾਂ ਨੇ ਕਿਹਾ ਕਿ ਸਾਡੀ ਮੈਮ ਪਲੀਜ਼ ਵੀਡੀਓ ਬਣਾਓ, ਤਾਂ ਫਿਰ ਮੈਂ ਉਹੀ ਇੱਥੇ ਤੁਹਾਨੂੰ ਦੱਸ ਰਹੀ ਹਾਂ। ਕਾਫੀ ਵਧੀਆ ਸਟਾਫ ਦਾ ਮੈਨੂੰ ਨੇਚਰ ਲੱਗਿਆ ਇੱਥੇ। ਤਾਂ ਇਹ ਦੇਖੋ, ਵਧੀਆ ਬ੍ਰਾਂਡ ਹੈ ਮਤਲਬ Fashion king, ਕਿਉਂਕਿ ਲੁਧਿਆਣੇ ਵਿੱਚ ਇਹਨਾਂ ਦੀਆਂ ਪੂਰੀਆਂ ਟੋਟਲ 5 ਬ੍ਰਾਂਚਿਸ ਨੇ ਔਰ ਅੱਜ ਮੈਂ ਤੁਹਾਨੂੰ ਤੀਜੀ ਦਿਖਾਉਣ ਜਾ ਰਹੀ ਹਾਂ। ਤਾਂ ਦੇਖੋ ਜੀ, ਇੱਦਾਂ ਸਭ ਤੋਂ ਪਹਿਲਾਂ ਗਰਾਊਂਡ ਫਲੋਰ ਆਵੇਗਾ ਤੇ ਇੱਥੇ ਤੁਹਾਨੂੰ ਲੇਡੀਜ਼ ਦੇ ਸਮਾਨ ਦਾ ਸੈਕਸ਼ਨ ਮਿਲੇਗਾ। ਜਿਵੇਂ ਆ ਦੇਖੋ, ਸਾੜੀਆਂ ਹੋਈਆਂ, ਸੂਟ ਹੋਏ, ਲਹਿੰਗੇ ਹੋਏ, ਆਪਣਾ ਬਿਊਟੀ ਪ੍ਰੋਡਕਟ ਹੋਏ, ਰੈਡੀਮੇਡ ਕੱਪੜੇ ਹੈ, ਪਰਸ ਹੈ, ਜੁੱਤੀਆਂ ਏ, ਬੈਗ, ਕਿੱਟ ਵਗੈਰਾ, ਇਸ ਤਰ੍ਹਾਂ ਦਾ ਸਮਾਨ ਹੈ। ਉਹ ਸਾਰਾ ਤੁਹਾਨੂੰ ਸਟਾਰਟਿੰਗ ਤੋਂ ਹੀ ਗਰਾਊਂਡ ਫਲੋਰ ਤੇ ਮਿਲੇਗਾ। ਆਹ ਸਾਈਡ ਤੇ ਬਿਊਟੀ ਸੈਕਸ਼ਨ ਆ ਗਿਆ, ਜਿੱਥੇ ਕਿ ਤੁਹਾਨੂੰ ਹਰੇਕ ਆਈਟਮ ਬ੍ਰਾਂਡਡ ਮਿਲੇਗੀ ਤੇ ਬਹੁਤ ਵਧੀਆ ਮਿਲੇਗੀ। ਤਾਂ ਦੇਖੋ ਜੀ, ਜਿਹੜਾ ਲੁਧਿਆਣੇ ਦਾ ਏਰੀਆ ਹੁੰਦਾ, ਮਾਰਕੀਟ ਹੁੰਦੀ, ਸਮਾਨ ਵੀ ਉਸੇ ਹਿਸਾਬ ਨਾਲ ਹੁੰਦਾ। ਜਿਹੜਾ ਗਿੱਲ ਰੋਡ ਵਾਲਾ ਏਰੀਆ ਇਹ ਥੋੜਾ ਮਤਲਬ ਵਧੀਆ ਏਰੀਏ 'ਚ ਪੈ ਜਾਂਦਾ, ਇਸ ਕਰਕੇ ਇਸ ਫੈਸ਼ਨ ਕਿੰਗ ਵਿੱਚ ਸਾਰਾ ਸਮਾਨ ਹੀ ਬ੍ਰਾਂਡਡ ਮਿਲੇਗਾ। ਤਾਂ ਦੇਖੋ ਜੀ, ਇੱਥੇ ਸਾਹਮਣੇ ਗਰਾਊਂਡ ਫਲੋਰ ਤੇ ਐਦਾਂ ਮਤਲਬ ਆ ਡਮੀਆਂ ਦੇ ਜਿਵੇਂ ਡਰੈਸਿਸ ਵਗੈਰਾ ਪਾਈਆਂ ਹੋਈਆਂ ਸੀਗੀਆਂ। ਆਹ ਦੇਖੋ, ਪੂਰੀਆਂ ਮਤਲਬ ਮਿੱਡੀਆਂ ਲੱਗੀਆਂ ਹੋਈਆਂ ਏ, ਵਨ ਪੀਸ ਐਦਾਂ ਤੁਹਾਨੂੰ ਇੱਥੇ ਡਰੈਸ ਮਿਲੇਗੀ। 1000 ਰੁਪਏ ਤੋਂ ਥੱਲੇ ਹੈ, ਮੈਂ ਤੁਹਾਨੂੰ ਰੇਟ ਦੱਸ ਦੇ ਰਹੀ ਹਾਂ, 1000 ਰੁਪਏ ਤੋਂ ਨੀਚੇ ਹੈ ਜੀ। ਜਿਹੜਾ ਬ੍ਰਾਂਡਡ ਸਮਾਨ ਹੁੰਦਾ ਉਹ ਐਸੇ ਤਰ੍ਹਾਂ ਹੁੰਦਾ ਹੈ, ਜਿਹੜਾ ਨੋਨ ਬ੍ਰਾਂਡਡ ਹੁੰਦਾ ਉਹ ਤਾਂ ਤੁਸੀਂ ਜਿੰਨੇ ਮਰਜ਼ੀ ਦਾ ਲੈ ਲਓ, ਬਟ ਉਹ ਕੰਫਰਟੇਬਲ ਨਹੀਂ ਰਹਿੰਦਾ ਹੈਗਾ, ਹੈ ਨਾ। ਬਟ ਇਹ ਵਾਲਾ ਜਿਹੜਾ ਫੈਸ਼ਨ ਕਿੰਗ ਸੀਗਾ, ਬਹੁਤ ਹੀ ਵਧੀਆ ਸਮਾਨ ਲੱਗਿਆ ਮੈਨੂੰ ਇਹਨਾਂ ਦਾ। ਤੇ ਅੱਗੇ ਅੱਗੇ ਵੀਡੀਓ ਵਿੱਚ ਦੇਖਿਓ, ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਠੀਕ ਹੈ ਨਾ ਜੀ। ਤੇ ਆਹ ਦੇਖੋ, ਇੱਦਾਂ ਸਾਈਡ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਕਿੱਟਾਂ, ਜਿਵੇਂ ਮੰਨ ਲਓ ਸਕੂਲ ਬੈਗ ਹੋਏ ਜਾਂ ਫਿਰ ਟਰੈਵਲਿੰਗ ਤੇ ਤੁਸੀਂ ਇਸ ਨੂੰ ਵੀ ਇੱਦਾਂ ਮਤਲਬ ਕੈਰੀ ਕਰ ਸਕਦੇ ਹੋ, ਕਾਫੀ ਵਧੀਆ ਲੱਗਦੇ ਨੇ, ਕਾਫੀ ਮਜ਼ਬੂਤੀ ਵਾਲੇ ਹੈ। ਤਾਂ ਇੱਧਰ ਕੁੜੀਆਂ ਦੇ ਮਤਲਬ ਸਕੂਲ ਬੈਗ ਵਗੈਰਾ ਏ। ਤਾਂ ਇੱਧਰ ਮਿਕਸ ਸਾਈਜ਼ ਮਿਕਸ ਰੇਟ ਇੱਥੇ ਮਿੱਡੀਆਂ ਦਾ ਇੱਦਾਂ ਲੱਗਿਆ ਹੋਇਆ ਏ। ਕਾਟਨ ਦਾ ਸਟੱਫ ਹੈ, ਬਹੁਤ ਹੀ ਵਧੀਆ ਕੰਫਰਟੇਬਲ ਵਾਲਾ। ਤੇ ਜਿਹੜੀਆਂ ਆਫਿਸ ਵਾਲੀਆਂ ਵਿਮਨਸ ਨੇ, ਮੰਨ ਲਓ ਕੋਈ ਜੌਬ ਵਾਲੀਆਂ ਏ, ਤਾਂ ਉਹਨਾਂ ਵਾਸਤੇ ਕਾਫੀ ਵਧੀਆ ਆਪਸ਼ਨਸ ਹੈ ਜੀ ਇੱਥੇ। ਤੇ ਕਿਉਂਕਿ ਸਾਰਾ ਸਮਾਨ ਤੁਹਾਨੂੰ ਇੱਕੋ ਛੱਤ ਥੱਲੇ ਅਵੇਲੇਬਲ ਹੋ ਜਾਵੇਗਾ ਜੀ, ਤੇ ਕਿਤੇ ਮਤਲਬ ਬਾਹਰ ਹੋਰ ਕਿਤੇ ਮਾਰਕੀਟ 'ਚ ਘੁੰਮਣ ਦੀ ਲੋੜ ਨਹੀਂ ਹੈ। ਇੱਥੇ ਤੁਹਾਨੂੰ ਸਾਰਾ ਕੁਝ ਕੱਪੜੇ, ਮਨਿਆਰੀ, ਪਰਸ, ਜੁੱਤੀਆਂ, ਜੈਂਟਸ ਕੱਪੜੇ, ਬੱਚਿਆਂ ਦੇ ਕੱਪੜੇ, ਰਸੋਈ ਦਾ ਸਮਾਨ, ਬੱਚਿਆਂ ਦੇ ਖਿਡੌਣੇ, ਸਾਰਾ ਸਮਾਨ A to Z ਸਾਰਾ ਤੁਹਾਨੂੰ ਇੱਕੋ ਛੱਤ ਦੇ ਥੱਲੇ ਮਿਲ ਜਾਵੇਗਾ ਜੀ। ਤਾਂ ਦੇਖੋ ਜੀ, ਇੱਥੇ ਬ੍ਰਾਈਡਲ ਪਰਸ ਸੀਗੇ ਸਾਈਡ ਤੇ ਲੱਗੇ ਹੋਏ। ਸਾਰਾ ਇਹ ਵਾਲਾ ਸਮਾਨ ਮੈਂ ਤੁਹਾਨੂੰ ਗਰਾਊਂਡ ਫਲੋਰ ਵਾਲਾ ਦੱਸ ਰਹੀ ਹਾਂ, ਬਾਕੀ ਨੈਕਸਟ ਵੀਡੀਓ ਆਵੇਗੀ ਸਾਡੀ ਉੱਪਰ ਵਾਲੇ ਫਲੋਰ ਦੀ, ਉਹਨਾਂ ਦਾ ਸਮਾਨ ਮਤਲਬ ਹੋਰ ਹੈ। ਅਗਰ ਮੈਂ ਇੱਕੋ ਵਿੱਚ ਫੈਸ਼ਨ ਕਿੰਗ ਕਵਰ ਕਰਦੀ ਹਾਂ ਤਾਂ ਜੀ ਵੀਡੀਓ ਦੇਖੋ ਪੂਰੀ 1-2 ਘੰਟੇ ਦੀ ਇੱਦਾਂ ਬਹੁਤ ਲੈਂਥੀ ਹੋ ਜਾਂਦੀ ਹੈ ਤੇ ਮੇਰੇ ਫੋਨ ਵਿੱਚ ਇੰਨੀ ਸਪੇਸ ਨਹੀਂ ਹੁੰਦੀ। ਇਸ ਕਰਕੇ ਮੈਂ ਤੁਹਾਨੂੰ ਪਾਰਟਸ ਵਿੱਚ ਦਿਖਾਉਂਦੀ ਹਾਂ ਵੀਡੀਓ ਕਿ ਤੁਹਾਨੂੰ ਹਰੇਕ ਚੀਜ਼, ਹਰੇਕ ਕੁਆਲਿਟੀ ਤੁਹਾਨੂੰ ਸਹੀ ਤਰੀਕੇ ਨਾਲ ਦੱਸ ਸਕਾਂ। ਤਾਂ ਦੇਖੋ ਜੀ, ਆ ਇੱਥੇ ਇਸ ਤਰ੍ਹਾਂ ਦੇ ਮਤਲਬ ਸਟੋਨਸ ਵਾਲੇ ਪਰਸ ਸੀਗੇ, ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਤੇ ਹੁੰਦੇ ਨੇ ਆਹ ਵਾਲੇ ਪਰਸ। ਜਿਵੇਂ ਮੰਨ ਲਓ ਕਿਸੇ ਦੀ ਮੈਰਿਜ ਹੈ ਤਾਂ ਇਹ ਵਾਲੇ ਪਰਸ ਬੜੇ ਸੋਹਣੇ ਲੱਗਦੇ ਨੇ ਲਏ ਵੇ, ਹੈ ਨਾ। ਤੇ ਉੱਪਰ ਆਹ ਦੇਖੋ, ਇੱਧਰ ਰੱਖੇ ਹੋਏ ਨੇ, ਜਿਹੜਾ ਮੈਂ ਚੱਕਿਆ ਹੋਇਆ ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਪਰਸ ਹੈ ਜੀ। ਇੱਦਾਂ ਲੱਗੇ ਵੇ ਨਾ, ਮਤਲਬ ਲਏ ਵੇ ਦੀ ਹੀ ਲੁੱਕ ਹੀ ਅਲੱਗ ਆਉਂਦੀ ਹੈ। ਤਾਂ ਦੇਖੋ, ਆਹ ਦੇਖੋ, ਯੂਨੀਕ ਜਿਹਾ ਪਰਸ ਹੈ ਵਾਈਟ ਕਲਰ ਦਾ। ਇਹਦਾ ਲੁੱਕ ਦੇਖੋ ਪਹਿਲਾਂ ਕਿੰਨਾ ਸੋਹਣਾ ਹੈ, ਕਿੰਨਾ ਜ਼ਿਆਦਾ ਡਿਜ਼ਾਈਨਰ ਵਾਲਾ ਸੈਲੀਬ੍ਰਿਟੀ ਟਾਈਪ ਦਾ ਪਰਸ ਹੈ ਜੀ ਇਹ ਵਾਲਾ। ਤੇ ਇਸ ਨੂੰ ਚੱਕਿਆਂ ਤਾਂ ਵੈਸੇ ਤਾਂ ਟੋਰ ਬਣ ਹੀ ਜਾਂਦੀ ਹੈ, ਕਿਉਂਕਿ ਦੇਖੋ ਜੀ, ਅਗਰ ਤੁਸੀਂ ਵਧੀਆ ਬ੍ਰਾਂਡਡ ਸਮਾਨ ਲੈਣਾ ਹੈ ਤਾਂ ਤੁਹਾਨੂੰ ਰੇਟ ਵੀ ਉਸੇ ਹਿਸਾਬ ਨਾਲ ਮਿਲੇਗਾ, ਹੈ ਨਾ। ਵੈਸੇ ਤਾਂ ਲੁਧਿਆਣਾ ਸਾਰਾ ਮਿਕਸ ਹੈ ਜੀ ਲੁਧਿਆਣਾ, ਇੱਥੇ ਤੁਹਾਨੂੰ ਸਸਤਾ ਸਮਾਨ ਵੀ ਮਿਲੇਗਾ ਤੇ ਮਹਿੰਗਾ ਸਮਾਨ ਵੀ ਮਿਲੇਗਾ। ਤੇ ਸਾਡੀ ਵੀਡੀਓ ਦਾ ਮੋਟਿਵ ਇਹ ਹੁੰਦਾ ਕਿ ਤੁਹਾਨੂੰ ਅਸੀਂ ਵਧੀਆ ਸਮਾਨ ਤੇ ਮਤਲਬ ਰੀਜ਼ਨੇਬਲ ਪ੍ਰਾਈਸ ਵਿੱਚ ਪ੍ਰੋਵਾਈਡ ਕਰਵਾਈਏ ਕਿ ਕਿੱਥੇ ਤੁਹਾਨੂੰ ਵਧੀਆ ਸਮਾਨ ਮਿਲਦਾ ਹੈ ਲੁਧਿਆਣੇ ਵਿੱਚ, ਕਿਉਂਕਿ ਲੁਧਿਆਣਾ ਬਹੁਤ ਵੱਡਾ ਹੈ, ਇਸ ਕਰਕੇ ਨਹੀਂ ਪਤਾ ਲੱਗਦਾ ਹੈ ਜੀ ਕਿੱਥੇ ਮਤਲਬ ਸਹੀ ਸ਼ਾਪਸ ਨੇ। ਬਟ ਅਗਰ ਤੁਸੀਂ ਸ਼ਾਪਿੰਗ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਫੈਸ਼ਨ ਕਿੰਗ ਵਿੱਚ ਅੱਖਾਂ ਬੰਦ ਕਰਕੇ ਆ ਸਕਦੇ ਹੋ ਜੀ। ਮੈਂ ਖੁਦ ਤੁਹਾਨੂੰ ਗਾਰੰਟੀ ਦਿੰਦੀ ਹਾਂ, ਬਹੁਤ ਵਧੀਆ ਸਟੋਰ ਹੈ। ਇਹਨਾਂ ਦੇ ਜਿੰਨੇ ਵੀ ਮਤਲਬ ਫੈਸ਼ਨ ਕਿੰਗ ਦੀ ਬ੍ਰਾਂਚਿਸ ਨੇ ਸਾਰੀਆਂ ਹੀ, ਇਹ ਮੈਂ ਤੀਜੀ ਕਵਰ ਕੀਤੀ ਹੈ, ਫਿਰ ਥੋੜ੍ਹੇ ਜਿਹੇ ਦਿਨਾਂ ਤੱਕ ਮੈਂ ਇਹਨਾਂ ਦੀ ਚੌਥੀ ਵੀ ਕਵਰ ਕਰਾਂਗੀ। ਤਾਂ ਇਸ ਲਈ ਤੁਹਾਡਾ ਕੋਈ ਵੀ ਸਵਾਲ ਹੈ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਤਾਂ ਦੇਖੋ ਜੀ, ਮੇਰੇ ਘਰ ਤੋਂ ਇਹ ਗਿੱਲ ਰੋਡ ਵਾਲੀ ਜਿਹੜੀ ਫੈਸ਼ਨ ਕਿੰਗ ਹੈ ਕਾਫੀ ਦੂਰ ਹੈ, ਫਿਰ ਵੀ ਮੈਂ ਗਈ ਹੈ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਉਣ, ਤੇ ਬੱਚੇ ਮੇਰੇ ਨਾਲ ਹੁੰਦੇ ਨੇ, ਤਾਂ ਇਸ ਤਰ੍ਹਾਂ ਮਤਲਬ ਬਹੁਤ ਹੀ ਵਧੀਆ ਸੀਗਾ ਇਹ। ਹੁਣ ਦੇਖੋ ਤੁਸੀਂ ਆਪ।
ਤਾਂ ਦੇਖੋ ਜੀ, ਹੁਣ ਇੱਥੇ ਆ ਚੁੱਕੀ ਹੈ ਜੀ 250 ਰੁਪਏ ਦੀ ਸੇਲ ਆ। ਜਿਹੜਾ ਤੁਸੀਂ ਜਿੰਨਾ ਵੀ ਢੇਰ ਦੇਖ ਰਹੇ ਹੋ ਇੱਥੇ ਪਰਸ ਦਾ, ਬੈਗ ਦਾ, ਇਹ ਸਾਰਾ ਜੀ ਇੱਥੇ ਤੁਹਾਨੂੰ 250-250 ਰੁਪਏ ਦਾ ਮਿਲੇਗਾ। ਤਾਂ ਦੇਖੋ ਕਿੰਨੇ ਜ਼ਿਆਦਾ ਸੋਹਣੇ ਹੈ, ਵਧੀਆ ਹੈ, ਪੂਰੇ ਕੰਫਰਟੇਬਲ ਵਾਲੇ ਬੈਗ ਹੈ, ਬਹੁਤ ਹੀ ਸੋਹਣੇ ਆ ਦੇਖੋ। ਤੇ ਮਤਲਬ ਅਗਰ ਕਿਸੇ ਨੇ ਇੱਦਾਂ ਕੈਰੀ ਕਰਨਾ, ਇਹਨਾਂ ਵਿੱਚ ਸਮਾਨ ਵੀ ਆ ਜਾਂਦਾ ਹੈ ਥੋੜ੍ਹਾ ਬਹੁਤਾ, ਤਾਂ ਮਤਲਬ ਇੱਕ ਅੱਧਾ ਸੂਟ ਆਰਾਮ ਨਾਲ ਆ ਜਾਵੇਗਾ। ਬਾਕੀ ਤੁਹਾਡਾ ਜੋ ਵੀ ਛੋਟਾ ਮੋਟਾ ਸਮਾਨ ਹੈ, ਤੁਸੀਂ ਇਸ ਵਿੱਚ ਰੱਖ ਸਕਦੇ ਹੋ। ਮਤਲਬ ਕੁਆਲਿਟੀ ਵਾਈਜ਼ ਕਾਫੀ ਵਧੀਆ ਹੈ ਤੇ ਪੂਰਾ ਤੁਹਾਨੂੰ ਹਰੇਕ ਚੀਜ਼ ਵਿੱਚ ਰੇਟ ਲੱਗਿਆ ਹੋਵੇ ਮਿਲੇਗਾ ਜੀ, ਔਰ ਟੈਗ ਹਰੇਕ ਤੇ ਲੱਗੇ ਹੋਏ ਨੇ। ਤਾਂ ਦੇਖੋ ਜੀ, ਆਹ ਵਾਲੇ ਬੈਗ ਬੜੇ ਸੋਹਣੇ ਆ। ਤਾਂ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ 'ਚ। Bye bye.